ਸ੍ਰੀ ਵਾਹਿਗੁਰੂ ਸਾਹਿਬ ਜੀ। ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ। ਰਹਾਉ। ਦਾਲ ਸੀਧਾ ਮਾਂਗੋ ਘੀਓ, ਹਮਰਾ ਖੁਸ਼ੀ ਕਰੇ ਨਿਤ ਜੀਉ। ਪਨੀਆ ਛਾਦਨ ਨੀਕਾ, ਅਨਾਜ ਮੰਗੋ ਸਤ ਸੀਕਾ। ਗਊ ਭੈਂਸ ਮਾਂਗੋ ਲਾਵੇਰੀ, ਇਕ ਤਾਜਨ ਤੁਰੀ ਚੰਗੇਰੀ। ਘਰ ਕੀ ਗੀਹਨ ਚੰਗੀ, ਜਨ ਧੰਨਾ ਲੇਵੈ ਮੰਗੀ। ਘਰ ਕੀ ਗੀਹਨ ਚੰਗੀ, ਜਨ ਧੰਨਾ ਲੇਵੈ ਮੰਗੀ।
ਗੁਰੂ ਰਾਮਦਾਸ ਪਾਤਸ਼ਾਹੀ ਦੇ ਗੁਰਪੁਰਬ ਦੇ ਸੰਬੰਧ ਵਿੱਚ ਜਿਹੜੇ ਸਮਾਗਮ ਰੱਖੇ ਗਏ ਨੇ ਜੀ, ਜੋ ਅੱਜ ਦੇ ਸਮਾਗਮ ਇਸ ਪਰਿਵਾਰ ਦੇ ਗ੍ਰਹਿ ਦੇ ਵਿਖੇ ਨੇ ਜੀ, ਆਓ ਇਸ ਸੰਬੰਧ ਵਿੱਚ ਹੀ ਕੋਈ ਗੁਰਮਤਿ ਵਿਚਾਰਾਂ ਦੀ ਸਾਂਝ ਪਾਵਣ ਤੋਂ ਪਹਿਲਾਂ ਗੁਰੂ ਫਤਿਹ ਨਾਲ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆਪ ਜੀ ਨੇ ਜਿਹੜਾ ਹੁਣੇ ਹੀ ਸ਼ਬਦ ਸਰਵਣ ਕੀਤਾ ਹੈ, ਭਗਤ ਧੰਨਾ ਜੀ ਦਾ ਹੈ, ਜਿਹੜੇ ਖੇਤੀਬਾੜੀ ਕਰਦੇ ਸੀ। ਮਨੋਂ ਅਰਦਾਸ ਵੀ ਕੀਤੀ ਹੈ ਤੇ ਮੰਗ ਵੀ ਸਭ ਕੁਝ ਲਿਆ ਹੈ। ਤੇ ਨਾਲ ਪਹਿਲੀ ਪੰਕਤੀ ਹੀ ਰਹਾਉ ਦੀ ਹੈ, ਤੇ ਰਹਾਉ ਦੀ ਪੰਕਤੀ ਦੇ ਵਿੱਚ ਕਹਿੰਦੇ, ਦਾਤਾ ਜੀ, ਮੰਗਤਾ ਮੈਂ ਤੁਹਾਡੇ ਦਰ ਦਾ ਜੇ, ਮੰਗਣਾ ਮੈਂ ਤੁਹਾਡੇ ਕੋਲੋਂ ਜੇ, ਹੋਰ ਕਿਸੇ ਕੋਲੋਂ ਨਹੀਂ। ਗੋਪਾਲ ਤੇਰਾ ਆਰਤਾ, ਗੋ ਦਾ ਭਾਵ ਹੁੰਦਾ ਹੈ ਧਰਤੀ, ਪਾਲ ਦਾ ਭਾਵ ਹੈ ਪਾਲਣ ਵਾਲਾ। ਇਹ ਸਾਰੇ ਧਰਤੀ ਦੇ ਜੀਵਾਂ ਦੀ ਪ੍ਰਤਪਾਲਣਾ ਕਰਨ ਵਾਲੇ ਵਾਹਿਗੁਰੂ ਜੀ, ਗੋਪਾਲ ਤੇਰਾ ਆਰਤਾ, ਆਰਤੇ ਦਾ ਭਾਵ ਹੁੰਦਾ ਮੰਗਤਾ। ਵਾਹਿਗੁਰੂ ਜੀ, ਮੈਂ ਤੁਹਾਡੇ ਦਰ ਦਾ ਮੰਗਤਾ ਜੀ।
ਤੇ ਨਾਲ ਹੀ ਕਹਿਤਾ, ਜੋ ਜਨ ਤੁਮਰੀ ਭਗਤ ਕਰੰਤੇ, ਜਿਹੜੇ ਵੀ ਸੇਵਕ, ਜਿਹੜੇ ਵੀ ਜਨ ਬਣ ਕੇ ਤੁਹਾਡੀ ਭਗਤੀ ਕਰਦੇ ਨੇ ਨਾ, ਤਿਨ ਕੇ ਕਾਜ ਸਵਾਰਤਾ। ਵਾਹਿਗੁਰੂ ਜੀ, ਤੁਸੀਂ ਉਹਨਾਂ ਦੇ ਸਾਰੇ ਹੀ ਕਾਰਜ ਸਵਾਰਦੇ ਜੇ, ਆਪ ਸਵਾਰਦੇ ਜੇ, ਜਿਹੜੇ ਤੁਹਾਡੀ ਭਗਤੀ ਕਰਦੇ ਨੇ। ਐਵੇਂ ਥੋੜਾ ਦੇਖੋ, ਭਗਤ ਸਾਹਿਬਾਨਾਂ ਜੀ ਨੇ ਵੀ ਕਹਿਣਾ ਕੀਤਾ ਹੈ, ਤੇਰੀ ਭਗਤ ਨਾ ਛਾਡੋ ਭਾਵੇਂ ਲੋਕ ਹੱਸੇ। ਵਾਹਿਗੁਰੂ ਜੀ, ਹੁਣ ਮੈਂ ਤੁਹਾਡੀ ਭਗਤੀ ਨਹੀਂ ਛੱਡ ਸਕਦਾ, ਭਾਵੇਂ ਲੋਕ ਹੱਸਦੇ ਨੇ ਤੇ ਹੱਸੀ ਜਾਵਣ। ਬਾਬਾ ਅਮਰਦਾਸ ਜੀ ਜਦੋਂ ਅਜੇ ਗੁਰੂ ਅਮਰਦਾਸ ਨਹੀਂ ਬਣੇ, ਲੋਕਾਂ ਨੇ ਬੜਾ ਕਿਹਾ ਹੀ ਸੀ ਨਾ, ਵੇਖ ਲਓ ਦੋ ਰੋਟੀਆਂ ਦੀ ਖਾਤਰ ਕੁੜਮਾਂ ਦੇ ਘਰ ਬੈਠੇ ਨੇ। ਔਰ ਉਹ ਤੇ ਗੁਰੂ ਅੰਗਦ ਦੇਵ ਜੀ ਦੀ ਸੇਵਾ ਕਰਦੇ ਪਏ ਸੀ, ਉਹ ਤੇ ਮਾਲਕ ਦੇ ਨਾਮ ਦੇ ਨਾਲ ਜੁੜਦੇ ਪਏ ਸੀ, ਪਰ ਲੋਕਾਂ ਦੀ ਪਰਵਾਹ ਨਹੀਂ ਕੀਤੀ ਲੋਕ ਕੀ ਕਹਿੰਦੇ ਨੇ। ਹੁਣ ਗੁਰੂ ਰਾਮਦਾਸ ਪਿਤਾ ਜੀ ਵੀ ਤੇ ਵੇਖੋ ਗੁਰੂ ਅਮਰਦਾਸ ਪਿਤਾ ਜੀ ਦੇ ਗ੍ਰਹਿ ਵਿਖੇ ਹੀ ਰਹੇ ਨੇ, ਬੜਿਆਂ ਨੇ ਕਿਹਾ ਹੋਵੇਗਾ ਵੇਖੋ ਸਹੁਰਿਆਂ ਦੇ ਘਰ ਜਵਾਈ ਬਣ ਕੇ ਬੈਠੇ ਜੀ। ਪਰ ਰਿਸ਼ਤੇ ਨਿਭਾਉਣੇ ਆਉਣੇ ਚਾਹੀਦੇ ਨੇ। ਗੁਰੂ ਅਮਰਦਾਸ ਪਿਤਾ ਜੀ ਨੇ ਰਿਸ਼ਤੇ ਵੀ ਨਿਭਾਏ ਤੇ ਨਾਲ ਜਿਹੜਾ ਸਿੱਖ ਵਾਲਾ ਰਿਸ਼ਤਾ ਵੀ ਨਿਭਾਇਆ। ਅੱਜ ਖਿਮਾ ਕਰਿਓ, ਅਜੇ ਨਾ ਸਾਨੂੰ ਰਿਸ਼ਤੇ ਨਿਭਾਉਣੇ ਆਉਂਦੇ ਨੇ, ਨਾ ਸਾਨੂੰ ਸਿੱਖ ਵਾਲਾ ਰਿਸ਼ਤਾ ਨਿਭਾਉਣਾ ਆਉਂਦਾ ਹੈ। ਦੇਖੋ ਕਿਤੇ ਇਤਿਹਾਸ ਦੇ ਪੰਨਿਆਂ ਦੇ ਵਿੱਚ ਨਹੀਂ ਆਉਂਦਾ ਗੁਰੂ ਅਮਰਦਾਸ ਪਿਤਾ ਜੀ ਦੇ ਜੀਵਨ ਦੇ ਵਿੱਚੋਂ ਕੋਈ ਗਲਤ ਚੀਜ਼ ਮਿਲੀ ਹੋਈ ਹੋਵੇ, ਜਾਂ ਗੁਰੂ ਰਾਮਦਾਸ ਪਿਤਾ ਜੀ ਦੇ ਜੀਵਨ ਦੇ ਵਿੱਚੋਂ ਵੀ ਸਹੁਰੇ ਪਰਿਵਾਰ ਦੇ ਵਿੱਚ ਰਹੇ ਕੋਈ ਇਹੋ ਜਿਹੀਆਂ ਨਿੱਕੀਆਂ ਮੋਟੀਆਂ, ਜਿਸ ਤਰ੍ਹਾਂ ਆਮ ਵੇਖੋ ਸਾਡੇ ਗੱਲਾਂ ਹੁੰਦੀਆਂ ਨੇ, ਇਹੋ ਜਿਹੀ ਕਿਤੇ ਨਜ਼ਰ ਨਹੀਂ ਆਈ। ਤੇ ਇੱਥੋਂ ਤੱਕ ਦੇਖੋ ਜਿਸ ਗੁਰੂ ਰਾਮਦਾਸ ਪਿਤਾ ਜੀ ਦਾ ਆਪਾਂ ਪ੍ਰਕਾਸ਼ ਗੁਰਪੁਰਬ ਮਨਾਉਂਦੇ ਆ ਨਾ, ਤੇ ਗੁਰੂ ਅਮਰਦਾਸ ਪਿਤਾ ਜੀ ਦੇ ਧਰਮ ਸੁਪਤਨੀ ਉਹਨਾਂ ਨੇ ਕਿਹਾ ਸੀ, ਕਹਿੰਦੇ ਸੀ ਬੱਚੀ ਜਵਾਨ ਹੋਈ ਹੈ, ਕੋਈ ਉਹਦੇ ਲਈ ਵਰ ਢੂੰਡੀਏ, ਕੋਈ ਰਿਸ਼ਤਾ ਲੱਭੀਏ। ਤਾਂ ਪੁੱਛਿਆ ਸੀ ਕਿਹੋ ਜਿਹਾ ਹੋਵੇ, ਕਿਉਂਕਿ ਪਹਿਲੋਂ ਦੇ ਵੇਖੋ ਉੱਥੇ ਸੇਵਾ ਕਰਦੇ ਪਏ ਸੀ। ਕਹਿੰਦੇ ਬਿਲਕੁਲ ਆ ਜਿਸ ਤਰ੍ਹਾਂ ਭਾਈ ਜੇਠਾ ਨਾ ਇਹਦੇ ਵਰਗਾ ਹੀ ਹੋਵੇ। ਕਹਿੰਦੇ ਇਹਨਾਂ ਵਰਗਾ ਤੇ ਫਿਰ ਇਹੋ ਹੀ ਹੈ। ਵੇਖ ਲਓ ਸਭ ਕੁਝ ਸਾਹਮਣੇ ਦੇਖ ਕੇ ਵੀ ਤੇ ਵੇਖ ਲਓ ਫਿਰ ਵੀ ਕਹਿੰਦੇ ਸੀ ਇਹਨਾਂ ਵਰਗਾ ਤੇ ਫਿਰ ਇਹੋ ਹੀ ਹੈ। ਚਲੋ ਆਪਾਂ ਇੱਧਰ ਵਾਪਸ ਫਿਰ ਇਸ ਪਾਵਨ ਸ਼ਬਦ ਵੱਲ ਆਈਏ। ਹੇ ਵਾਹਿਗੁਰੂ ਜੀ, ਮੈਂ ਤੁਹਾਡੇ ਦਰ ਦਾ ਮੰਗਤਾ ਆ। ਜਿਤਨਾ ਵੇਖੋ ਨਾ, ਖਿਮਾ ਕਰੋ, ਸਾਡੇ ਜਿੰਨੇ ਮਰਜ਼ੀ ਹੋਰ ਰਿਸ਼ਤੇਦਾਰ ਹੋਣ, ਜੋ ਚਾਚੇ ਤਾਏ ਮਾਮੇ ਜਿੰਨੇ ਮਰਜ਼ੀ ਵੇਖੋ ਕਿੰਨੇ ਰਿਸ਼ਤੇ ਨੇ ਸਾਡੇ, ਪਰ ਜੋ ਮਾਤਾ ਪਿਤਾ ਦੇ ਪਾਸੋਂ ਮੰਗਿਆ ਮਿਲ ਜਾਣਾ ਹੈ ਨਾ, ਉਹ ਹੋਰ ਕਿਸੇ ਦੇ ਪਾਸੋਂ ਮੰਗਿਆ ਨਹੀਂ ਮਿਲ ਸਕਦਾ। ਜੋ ਮਾਤਾ ਪਿਤਾ ਨੇ ਆਪਣੇ ਬੱਚੇ ਨੂੰ ਦੇ ਦੇਣਾ ਹੈ ਨਾ, ਹੋਰ ਕੋਈ ਨਹੀਂ ਦੇ ਸਕਦਾ। ਇਸੇ ਤਰ੍ਹਾਂ ਹੀ ਵਾਹਿਗੁਰੂ ਜੀ ਸਾਡੇ ਸਾਰਿਆਂ ਦੇ ਮਾਤਾ ਪਿਤਾ ਨੇ। ਹੁਣੇ ਆਪਾਂ ਸੁਖਮਨੀ ਸਾਹਿਬ ਜੀ ਦੇ ਵਿੱਚ ਵੀ ਬਚਨ ਪੜ੍ਹ ਕੇ ਆਏ ਆ, ਅਰਦਾਸ ਜਦੋਂ ਹੋਣੀ ਹੈ ਉਦੋਂ ਫਿਰ ਪੜ੍ਹਿਆ ਜਾਣਾ ਹੈ।
ਤੂੰ ਠਾਕੁਰ ਤੁਮ ਪੈ ਅਰਦਾਸ। ਹੇ ਵਾਹਿਗੁਰੂ ਜੀ, ਤੁਸੀਂ ਸਾਡੇ ਠਾਕੁਰ ਜੇ, ਜੇ ਅਸੀਂ ਅਰਦਾਸ ਵੀ ਕਰਾਂਗੇ ਤੇ ਤੁਹਾਡੇ ਦਰ ਦੇ ਅੱਗੇ ਕਰਾਂਗੇ। ਜੀਉ ਪਿੰਡ ਸਭ ਤੇਰੀ ਰਾਸ। ਆਹ ਸਰੀਰ ਵੀ ਤੁਹਾਡਾ ਦਿੱਤਾ ਹੈ ਤੇ ਇਹਦੇ ਵਿੱਚ ਜਿਹੜੀ ਜਿੰਦ ਹੈਗੀ ਨਾ, ਜਾਨ, ਇਹ ਵੀ ਤੁਹਾਡੀ ਦਿੱਤੀ ਹੈ ਜੀ, ਦਿੱਤੀ ਵੀ ਉਹਦੀ ਹੈ ਜੀ, ਇਹ 'ਚ ਕੋਈ ਦੋ ਰਾਏ ਨਹੀਂ। ਜੀਉ ਪਿੰਡ ਸਭ ਤੇਰੀ ਰਾਸ, ਤੁਮ ਮਾਤ ਪਿਤਾ ਹਮ ਬਾਰਿਕ ਤੇਰੇ। ਹੇ ਵਾਹਿਗੁਰੂ ਜੀ, ਅਸੀਂ ਤੁਹਾਡੇ ਮਾਤਾ ਪਿਤਾ ਆਂ, ਤੁਸੀਂ ਸਾਡੇ ਮਾਤਾ ਪਿਤਾ ਜੀ, ਅਸੀਂ ਤੁਹਾਡੇ ਬੱਚੇ ਆਂ। ਤੁਮ ਮਾਤ ਪਿਤਾ ਹਮ ਬਾਰਿਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਵਾਹਿਗੁਰੂ ਜੀ, ਤੁਹਾਡੀ ਕਿਰਪਾ ਦੇ ਵਿੱਚ ਹੀ ਬੜੇ ਸੁੱਖ ਜੇ। ਤੁਮਰੀ ਕਿਰਪਾ ਮੈਂ ਸੂਖ ਘਨੇਰੇ, ਕੋਈ ਨਾ ਜਾਣੇ ਤੁਮਰਾ ਅੰਤ, ਉੱਚੇ ਤੇ ਉੱਚਾ ਭਗਵੰਤ। ਵਾਹਿਗੁਰੂ ਜੀ, ਤੁਹਾਡਾ ਕੋਈ ਵੀ ਅੰਤ ਨਹੀਂ ਪਾ ਸਕਦਾ। ਤੁਸੀਂ ਕਿਸ ਤਰ੍ਹਾਂ ਸਾਰੇ ਜੀਵਾਂ ਦੀ ਪ੍ਰਤਪਾਲਣਾ ਕਰਦੇ ਪਏ ਜੇ, ਕਿਸ ਤਰ੍ਹਾਂ ਸਾਰਿਆਂ ਨੂੰ ਬਿਨਾਂ ਮੰਗਿਆਂ ਦਿੰਦੇ ਪਏ ਜੇ, ਕੋਈ ਨਹੀਂ ਜਾਣ ਸਕਦਾ ਜੀ, ਕੋਈ ਨਹੀਂ ਜਾਣ ਸਕਦਾ। ਤੇ ਭਗਤ ਧੰਨਾ ਜੀ ਨੇ ਵੇਖੋ ਪਰਮਾਤਮਾ ਦੇ ਨਾਮ ਦੇ ਨਾਲ ਜੁੜ ਕੇ, ਵੇਖੋ ਅਖੀਰਲੇ ਜਦੋਂ ਗੁਰੂ ਅਰਜਨ ਦੇਵ ਪਿਤਾ ਜੀ ਦਾ ਪਾਵਨ ਸ਼ਬਦ ਆਉਂਦਾ ਨਾ, ਅਖੀਰ ਦੇ ਵਿੱਚ ਵੀ ਭਗਤ ਧੰਨਾ ਜੀ ਦੇ ਬਾਰੇ ਗੁਰੂ ਅਰਜਨ ਦੇਵ ਪਿਤਾ ਜੀ ਲਿਖਣਾ ਕਰਦੇ ਨੇ, ਇਹ ਬਿਧ ਸੁਣ ਕੇ ਜੱਟ ਰੋ ਉਠ ਭਗਤੀ ਲਾਗਾ। ਕਹਿੰਦੇ ਵੀ ਜੇ ਸਾਰੇ ਆ ਭਗਤ ਪਰਮਾਤਮਾ ਨਾਲ ਜੁੜ ਸਕਦੇ ਨੇ, ਅੱਤ ਦੇ ਗਰੀਬ ਹੁੰਦਿਆਂ ਵੀ, ਸਾਰੇ ਘਰ ਦੇ ਇਹਨਾਂ ਨੇ ਕੰਮਕਾਰ ਵੀ ਕੀਤੇ ਨੇ, ਤੇ ਮੈਨੂੰ ਪਰਮਾਤਮਾ ਦੀ ਪ੍ਰਾਪਤੀ ਕਿਉਂ ਨਹੀਂ ਹੋ ਸਕਦੀ? ਉਹਨਾਂ ਨੇ ਵੀ ਭਗਤੀ ਕੀਤੀ ਤੇ ਮੈਂ ਵੀ ਭਗਤੀ ਕਰ ਲਵਾਂ। ਇਹ ਬਿਧ ਸੁਣ ਕੇ ਜੱਟ ਰੋ ਉਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਾਈਆਂ ਧੰਨਾ ਵਡਭਾਗਾ। ਖਿਮਾ ਕਰੋ, ਰੱਬ ਨੇ ਪਤਾ ਕਿਸ ਤਰ੍ਹਾਂ ਆਹਮਣੇ ਸਾਹਮਣੇ ਤੁਹਾਨੂੰ ਸਾਨੂੰ ਮਿਲਣਾ ਜੀ ਸਾਹਮਣੇ। ਆਮ ਕਈ ਵਾਰ ਆਪਾਂ ਪਤਾ ਕੀ ਦੇਖਦੇ ਆਂ, ਅਸੀਂ ਦੇਖਣਾ ਕਰਦੇ ਆਂ ਕਈ ਵਾਰ। ਵੇਖੋ, ਅਸੀਂ ਕਿਤੇ ਜਿਹੜੇ ਕਿਸਾਨ ਖੇਤੀ ਦੇ ਨਾਲ ਸੰਬੰਧਿਤ ਨੇ, ਕਈ ਵਾਰ ਪਰਿਵਾਰਾਂ ਦੇ ਵਿੱਚ ਬੜੇ ਕੰਮ ਕਾਰ ਇਕੱਠੇ ਨਿਕਲ ਆਉਂਦੇ ਨੇ ਤੇ ਉਧਰੋਂ ਖੇਤਾਂ ਦਾ ਕੰਮ ਵੀ ਨਿਕਲਿਆ ਆਉਂਦਾ ਹੈ। ਤੇ ਕਈ ਵਾਰ ਸਾਰੀਆਂ ਜਿਵੇਂ ਫਸਲਾਂ ਨੂੰ ਵੇਖੋ ਪਾਣੀ ਲਗਾਉਣ ਵਾਲਾ ਹੁੰਦਾ ਹੈ ਤੇ ਇੱਕਦਮ ਹੀ ਕਿਤੇ ਵੇਖੋ ਬਾਰਿਸ਼ ਪੈ ਜਾਵੇ ਨਾ, ਤੇ ਆਮ ਆਪਾਂ ਕਈ ਵਾਰ ਕਹਿ ਦਿੰਦੇ ਕਿ ਅੱਜ ਤੇ ਰੱਬ ਨੇ ਮੇਰੇ ਆਪ ਖੇਤਾਂ ਨੂੰ ਪਾਣੀ ਲਾਇਆ, ਅੱਜ ਤੇ ਰੱਬ ਨੇ ਆਪ ਮੇਰੇ ਵੇਖ ਲਓ ਖੇਤਾਂ ਨੂੰ ਪਾਣੀ ਲਾ ਦਿੱਤਾ। ਤੇ ਬਿਲਕੁਲ ਇਸੇ ਤਰ੍ਹਾਂ ਹੀ ਭਗਤ ਧੰਨਾ ਜੀ ਵੀ ਇਸ ਹਰ ਚੀਜ਼ ਨੂੰ ਦੇਖਦੇ ਪਏ ਨੇ। ਜਿਹੜਾ ਆਮ ਕਹਿ ਦਿੰਦੇ ਨਾ ਭਗਤ ਧੰਨਾ ਜੀ ਦੇ ਨੱਕੇ ਮੋੜਦੇ ਰਹੇ ਜੀ, ਖੇਤ ਭਰਦੇ ਰਹੇ ਜੀ, ਇਸੇ ਤਰ੍ਹਾਂ ਹੀ ਪਰਮਾਤਮਾ ਸਾਰਿਆਂ ਦੇ ਕਾਰਜ ਆਪਣੇ ਆਪ ਹੀ ਉਹ ਸਵਾਰੀ ਜਾਂਦਾ ਪਿਆ ਆ। ਤੇ ਦਾਤਾ ਜੀ ਤੇ ਸਾਨੂੰ ਦ੍ਰਿੜ ਕਰਵਾਉਂਦੇ, ਕਹਿੰਦੇ ਭਲਿਓ, ਆਪਾਂ ਜਦੋਂ ਵੀ ਕੋਈ ਵੇਖੋ ਕਿਸੇ ਵੀ ਕਾਰਜਾਂ ਦੀ ਆਰੰਭਤਾ ਕਰਨੀ ਹੈ, ਸਿੱਖ ਰਹਿਤ ਮਰਿਆਦਾ ਦੇ ਅੰਦਰ ਪਤਾ ਕੀ ਲਿਖਿਆ ਜੀ? ਕਹਿੰਦੇ ਜਦੋਂ ਵੀ ਸਿੱਖ ਨੇ ਕਿਸੇ ਵੀ ਕਾਰਜ ਦੀ ਆਰੰਭਤਾ ਕਰਨੀ ਹੈ, ਕਹਿੰਦੇ ਉਹ ਪਰਮਾਤਮਾ ਦੇ ਅੱਗੇ ਅਰਦਾਸ ਜ਼ਰੂਰ ਕਰੇ, ਗੁਰੂ ਦੇ ਅੱਗੇ ਅਰਦਾਸ ਜ਼ਰੂਰ ਕਰੇ। ਕਿਉਂਕਿ ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ, ਜਿਹੜੇ ਉਹਦੀ ਭਗਤੀ ਕਰਦੇ ਨੇ, ਜਿਹੜੇ ਉਹਦੇ ਅੱਗੇ ਅਰਦਾਸ ਕਰਦੇ ਨੇ। ਤੇ ਬਿਲਕੁਲ ਆਮ ਜਿਸ ਤਰ੍ਹਾਂ ਆਪਾਂ ਕਈ ਵਾਰ ਕਹਿ ਦਿੰਦੇ ਆ ਨਾ, ਮਾਤਾ ਪਿਤਾ ਨੂੰ ਪਤਾ ਆ ਬੱਚੇ ਦੇ ਲਈ ਕੀ ਚਾਹੀਦਾ ਹੈ, ਕਦੋਂ ਚਾਹੀਦਾ ਹੈ। ਦੇਖੋ ਜਨਮ ਵੇਲੇ ਤੋਂ ਹੀ ਬੱਚੇ ਨੂੰ ਵੇਖੋ ਕੱਪੜੇ ਚਾਹੀਦੇ ਸੀ, ਮਾਤਾ ਪਿਤਾ ਪਹਿਲਾਂ ਹੀ ਜਨਮ ਤੋਂ ਪਹਿਲਾਂ ਪ੍ਰਬੰਧ ਕਰ ਲੈਂਦੇ ਨੇ ਕਿ ਬੱਚੇ ਦਾ ਜਨਮ ਹੋਣ ਵਾਲਾ ਹੈ ਤੇ ਆਪਾਂ ਉਹਦੇ ਕੱਪੜੇ ਵਗੈਰਾ ਲੈ ਆਈਏ ਜੀ। ਹਰ ਚੀਜ਼ ਦਾ ਵੇਖੋ ਮਾਤਾ ਪਿਤਾ ਨੂੰ ਪਹਿਲਾਂ ਪਤਾ ਹੈ, ਜੇ ਗਰਮੀ ਦੀ ਰੁੱਤ ਹੈ, ਹੁਣ ਸਰਦੀ ਦੀ ਆਉਣ ਵਾਲੀ, ਕਹਿੰਦੇ ਤੇ ਸਰਦੀ ਦੇ ਕੱਪੜੇ ਵੀ ਲੈ ਆਈਏ। ਇਸੇ ਤਰ੍ਹਾਂ ਉਸ ਵਾਹਿਗੁਰੂ ਜੀ ਨੂੰ ਵੀ ਸਾਡੇ ਸਾਰੇ ਜੀਵਾਂ ਦਾ ਫਿਕਰ ਹੈ, ਜਿਸ ਤਰ੍ਹਾਂ ਮਾਤਾ ਪਿਤਾ ਨੂੰ ਫਿਰ ਫਿਕਰ ਹੈ। ਤੇ ਬਿਲਕੁਲ ਜਿਉਂ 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 ਅਸੀਂ ਵੱਡੇ ਹੁੰਦੇ ਜਾਂਦੇ ਹਾਂ, ਵੇਖੋ ਸਾਡੀਆਂ ਲੋੜਾਂ ਵੱਧਦੀਆਂ ਨੇ, ਮਾਤਾ ਪਿਤਾ ਦੇ ਰਾਹੀਂ ਪਰਮਾਤਮਾ ਉਹ ਵੀ ਸਾਨੂੰ ਦੇਈ ਜਾਂਦਾ ਹੈ। ਤੇ ਆਪਾਂ ਬਚਨ ਵੀ ਪੜ੍ਹਨਾ ਕਰਦੇ ਹਾਂ, ਬਾਰ ਵਿਵਸਥਾ ਤੁਝੇ ਪਿਆਰੇ ਦੂਧ। ਹੇ ਵਾਹਿਗੁਰੂ ਜੀ, ਬਚਪਨ ਦੇ ਵਿੱਚ ਦੁੱਧ ਚਾਹੀਦਾ ਸੀ, ਮਾਂ ਦੇ ਰੂਪ ਵਿੱਚ ਤੁਸੀਂ ਉਹ ਵੀ ਦਿੱਤਾ ਜੀ ਸਾਨੂੰ। ਭਰ ਜੋਬਨ ਭੋਜਨ ਸੁਖ ਸੂਦ, ਜੇ ਜਵਾਨੀ ਦੇ ਵਿੱਚ ਸੁੱਖ ਚਾਹੀਦੇ ਸੀ ਉਹ ਵੀ ਮਾਤਾ ਪਿਤਾ ਦੇ ਰਾਹੀਂ ਦਿੱਤੇ। ਬਿਰਧ ਭਇਓ ਊਪਰ ਸਾਕ ਸੈਨ, ਜੇ ਬਜ਼ੁਰਗ ਹੋ ਜਾਵਾਂਗੇ ਤੇ ਤੁਸੀਂ ਸਾਡੇ ਸੱਕੇ ਸੰਬੰਧੀ ਬਣਾਏ ਹੋਏ ਨੇ। ਮੁਖ ਅਪਿਆਉ ਬੈਠ ਕੋ ਦੇਨ, ਉਹ ਮੂੰਹ ਦੇ ਵਿੱਚ ਗਰਾਹੀਆਂ ਪਾਵਣ ਤੱਕ ਜਾਂਦੇ ਨੇ। ਵੇਖੋ ਕਿੰਨਾ ਪਰਮਾਤਮਾ ਨੂੰ ਸਾਡੇ ਜੀਵਾਂ ਦਾ ਫਿਕਰ ਹੈ, ਜਿਹਨੇ ਉਸ ਸਾਨੂੰ ਭੇਜਣਾ ਕੀਤਾ ਹੈ। ਤੇ ਭਗਤ ਧੰਨਾ ਜੀ ਦਾ ਇੱਕ ਪਾਵਨ ਸ਼ਬਦ ਆਉਂਦਾ ਹੈ। ਆਮ ਕਈ ਵਾਰ ਪਤਾ ਅਸੀਂ ਕੀ ਕਹਿੰਦੇ ਨੇ, ਮੈਂ ਪਾਲਦਾ ਪਿਆ ਜੀ ਪਰਿਵਾਰ ਨੂੰ, ਮੈਂ ਨਾ ਹੁੰਦਾ ਤੇ ਤੁਹਾਡਾ ਬਣਦਾ ਕੀ। ਪਰ ਭਗਤ ਧੰਨਾ ਜੀ ਪਤਾ ਕੀ ਕਹਿਣਾ ਕਰਦੇ, ਕਹਿੰਦੇ ਨਹੀਂ ਉਹ ਭਲਿਆ ਪਾਲਣ ਵਾਲਾ ਪਰਮਾਤਮਾ ਜੇ ਸਾਰਿਆਂ ਨੂੰ, ਉਹ ਜੇ ਸਾਰਿਆਂ ਦੇ ਕਾਰਜ ਸਵਾਰਦਾ, ਉਹਨੂੰ ਸਭ ਦਾ ਫਿਕਰ ਜੇ, ਸਭ ਦਾ ਫਿਕਰ ਹੈ। ਆਪਾਂ ਬਚਨ ਵੀ ਪੜ੍ਹਦੇ ਹਾਂ ਨਾ, ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ, ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਹਮ ਬਾਰਿਕ ਤੁਮਰੇ ਧਾਰੇ। ਵਾਹਿਗੁਰੂ ਜੀ, ਤੁਸੀਂ ਤੇ ਸਾਡੇ ਸਾਰੇ ਜੀਵਾਂ ਦੀ ਬੱਚਿਆਂ ਦੇ ਵਾਂਗ ਇੰਨੀ ਵੇਖੋ ਸਾਡੀ ਸਾਰ ਸੰਭਾਲ ਕਰਦੇ ਜੇ, ਤੇ ਸਾਨੂੰ ਆਸਰਾ ਵੀ ਜੀਵਾਂ ਨੂੰ ਤੁਹਾਡਾ ਹੀ ਹੈ, ਹਮ ਬਾਰਿਕ ਤੁਮਰੇ ਧਾਰੇ। ਤੇ ਇਸੇ ਤਰ੍ਹਾਂ ਹੀ ਗੁਰੂ ਪਾਤਸ਼ਾਹ ਕਹਿੰਦੇ ਭਲਿਆ ਜਿਹਨੂੰ ਇੰਨਾ ਫਿਕਰ ਹੈ, ਵੇਖ ਉਹਦੇ ਪੱਥਰਾਂ ਦੇ ਵਿੱਚ ਵੀ ਜੀਵਾਂ ਨੂੰ ਰਿਜ਼ਕ ਦੇਈ ਜਾਂਦਾ ਪਿਆ ਆ। ਇੱਕ ਰਾਜਾ ਕਿਆ ਕਰੇ, ਆਪਣਾ ਮਹੱਲ ਉਹਨੇ ਬਣਾਉਣਾ ਸ਼ੁਰੂ ਕਰ ਦਿੱਤਾ। ਤੇ ਜਦੋਂ ਉਹਨੇ ਮਹਿਲ ਬਣਾਉਣਾ ਸ਼ੁਰੂ ਕਰ ਦਿੱਤਾ ਤੇ ਕਹਿੰਦੇ ਜਦੋਂ ਉਹਨੇ ਮਹੱਲ ਬਣਾਉਣਾ ਸ਼ੁਰੂ ਕੀਤਾ ਤੇ ਕਹਿੰਦਾ ਉਹਦੇ ਮਨ ਵਿੱਚ ਭਰਮ ਹੋ ਗਿਆ ਵੀ ਬੜੇ ਸਾਲ ਇਹ ਕੰਮ ਚੱਲਣਾ ਆ। ਤੇ ਕਹਿੰਦਾ ਜੀ ਵੇਖੋ ਮੈਂ ਕਿੰਨੇ ਜਾਣਿਆਂ ਨੂੰ ਰੋਜੀ ਰੋਟੀ ਦੇਣ ਡਿਆ, ਜੇ ਮੈਂ ਆਪਣਾ ਮਹੱਲ ਹੀ ਨਾ ਬਣਾਉਂਦਾ ਤੇ ਇੰਨੇ ਜਾਣਿਆਂ ਨੂੰ ਰੋਜੀ ਰੋਟੀ ਕਿੱਥੋਂ ਮਿਲਣੀ ਸੀ? ਬੜਾ ਸਮਝਾਇਆ, ਉਹ ਨਹੀਂ ਭਲਿਆ, ਤੂੰ ਨਹੀਂ ਰੋਜੀ ਰੋਟੀ ਇਹਨਾਂ ਨੂੰ ਦਿੰਦਾ ਪਿਆ, ਪਰਮਾਤਮਾ ਦਿੰਦਾ ਪਿਆ। ਕਹਿੰਦਾ ਨਹੀਂ ਜੀ, ਮੈਂ ਦਿੰਦਾ ਪਿਆ। ਤੇ ਫਕੀਰ ਨੇ ਕਹਿਣਾ ਕੀਤਾ, ਕਹਿੰਦੇ ਜਾ ਭਲਿਆ, ਉਹ ਸਾਹਮਣੇ ਜਿਹੜਾ ਪੱਥਰ ਹੈ ਨਾ, ਪੱਥਰ ਨੂੰ ਫੜ ਕੇ ਲਿਆ। ਰਾਜੇ ਨੇ ਮੰਗਵਾਇਆ, ਪੱਥਰ ਨੂੰ ਪਕੜਿਆ, ਕਹਿੰਦੇ ਚੰਗੀ ਤਰ੍ਹਾਂ ਇਹਨੂੰ ਚੈੱਕ ਕਰ ਲੈ, ਇਹਦੇ 'ਚ ਕੋਈ ਛੇਕ ਤੇ ਨਹੀਂ ਹੈਗਾ? ਕਹਿੰਦਾ ਨਹੀਂ ਹੈਗਾ ਜੀ। ਚੰਗੀ ਤਰ੍ਹਾਂ ਦੇਖਿਆ, ਪਰਖਿਆ, ਕਹਿੰਦੇ ਹੁਣ ਇਸ ਪੱਥਰ ਨੂੰ ਤੋੜ। ਜਦੋਂ ਪੱਥਰ ਨੂੰ ਤੋੜਿਆ ਤੇ ਉਹਦੇ ਵਿੱਚੋਂ ਇੱਕ ਕੀੜਾ ਨਿਕਲਿਆ। ਤੇ ਭਗਤ ਧੰਨਾ ਜੀ ਉਹੀ ਉਦਾਹਰਣ ਦੇ ਕੇ ਦੱਸਣਾ ਕਰਦੇ ਪਏ ਨੇ, ਪਾਖਨ ਕੀਟ ਗੁਪਤ ਹੋਏ ਰਹਤਾ, ਪਾਖਣ ਦਾ ਭਾਵ ਹੈ ਪੱਥਰ। ਕਹਿੰਦੇ ਭਲਿਓ ਪਾਖਨ ਕੀਟ ਗੁਪਤ ਹੋਏ ਰਹਤਾ, ਤਾਂ ਚੋ ਮਾਰਗ ਨਾਹੀ। ਕਹਿੰਦੇ ਵੇਖ ਲਓ ਉਹਦੇ ਚ ਕੋਈ ਮਾਰਗ ਰਸਤਾ ਤਾਂ ਨਹੀਂ ਨਾ ਹੈਗਾ ਸੀ, ਉਹਦੇ ਅੰਦਰ ਕੌਣ ਪਾਲਦਾ ਪਿਆ ਆ? ਪਾਖਣ ਕੀਟ ਗੁਪਤ ਹੋਏ ਰਹਤਾ, ਤਾਂ ਚੋ ਮਾਰਗ ਨਾਹੀ। ਕਹੇ ਧੰਨਾ ਪੂਰਨ ਪਰਮਾਨੰਦ ਮਨੋਹਰ, ਸਮਝ ਦੇਖ ਮਨ ਮਾਹੀ। ਕਹਿੰਦੇ ਭਲਿਓ ਵੇਖੋ ਪਰਮਾਤਮਾ ਕਿੱਥੇ ਕਿੱਥੇ ਰਿਜ਼ਕ ਪਹੁੰਚਾਉਂਦਾ ਪਿਆ ਜੇ। ਜਿਸ ਪੱਥਰ ਦੇ ਵਿੱਚ ਵੇਖੋ ਰਸਤਾ ਵੀ ਨਹੀਂ ਹੈਗਾ, ਪਰਮਾਤਮਾ ਉੱਥੇ ਵੀ ਰਿਜ਼ਕ ਪਹੁੰਚਾਉਂਦਾ ਪਿਆ ਜੇ। ਉਹਦੇ ਨਾਲ ਜੁੜਾਂਗੇ ਤੇ ਸਾਡੇ ਕਾਰਜ ਸਵਾਰੇਗਾ ਕਿਉਂ ਨਹੀਂ? ਤੇ ਇੱਕ ਹੋਰ ਉਦਾਹਰਨ ਇਸੇ ਤਰ੍ਹਾਂ ਦੀ ਬਾਣੀ ਦੇ ਵਿੱਚ ਆਉਣਾ ਦਾ ਹੀ ਕਰਦੇ ਪਏ ਨੇ। ਉਹ ਕਹਿੰਦੇ ਭਲਿਓ ਵੇਖੋ ਕੱਛੂ ਕੁੰਮੀ ਜਿਹੜੀ ਹੈ ਨਾ, ਜਦੋਂ ਬੱਚੇ ਦੇ ਦਿੰਦੀ ਹੈ ਨਾ, ਆਪ ਪਾਣੀ 'ਚ ਚਲ ਜਾਂਦੀ ਹੈ ਤੇ ਬੱਚੇ ਉਹਦੇ ਬਾਹਰ ਰਹਿੰਦੇ ਨੇ। ਕਹਿੰਦੇ ਇੱਕ ਗੱਲ ਨੋਟ ਕਰਿਓ ਭਲਿਓ, ਕੱਛੂ ਕੁੰਮੀ ਨੂੰ ਤੇ ਥਣ ਵੀ ਨਹੀਂ ਲੱਗੇ ਜਿਹੜਾ ਦੁੱਧ ਪਿਆ ਦੇਵੇ ਬੱਚਿਆਂ ਨੂੰ। ਦੱਸੋ ਉਹਦੇ ਬੱਚਿਆਂ ਨੂੰ ਕੌਣ ਪਾਲਦਾ ਪਿਆ? ਕੁੰਮੀ ਜਲ ਮਾਹੇ, ਤਨ ਤਿਸ ਬਾਹਰ, ਤਨ ਦਾ ਭਾਵ ਹੈ ਉਹਦੇ ਪੁੱਤਰ, ਉਹਦੇ ਬੱਚੇ, ਉਹ ਬਾਹਰ ਧਰਤੀ ਦੇ ਉੱਤੇ ਰਹਿੰਦੇ ਨੇ। ਕੁੰਮੀ ਜਲ ਮਾਹੇ ਤਨ ਤਿਸ ਬਾਹਰ, ਪੰਖ ਖੀਰ ਤਿਨ ਨਾਹੀ। ਕਹਿੰਦੇ ਨਾ ਉਹਨੂੰ ਕੋਈ ਖੰਭ ਲੱਗੇ ਜੇ ਵੀ ਕਿਤੇ ਉੱਡ ਕੇ ਇਹਨਾਂ ਨੂੰ ਲਿਆ ਕੇ ਦੇ ਦੇਵੇ। ਪੰਖ ਖੀਰ ਤਿਨ ਨਾਹੀ, ਖੀਰ ਦਾ ਭਾਵ ਹੈ ਦੁੱਧ, ਵੀ ਉਹਨੂੰ ਦੁੱਧ ਵੀ ਨਹੀਂ ਆਉਂਦਾ ਵੀ ਜਿਹੜਾ ਦੁੱਧ ਪਿਆਵੇ ਬੱਚਿਆਂ ਨੂੰ। ਕਹਿੰਦੇ ਦੱਸੋ ਉਹਦੇ ਬੱਚਿਆਂ ਨੂੰ ਕੌਣ ਪਾਲਦਾ ਪਿਆ? ਕੱਛੂ ਕੁੰਮੀ ਦੇ ਬੱਚਿਆਂ ਨੂੰ ਕੌਣ ਪਾਲਦਾ ਪਿਆ? ਜਿਹੜਾ ਅਸੀਂ ਕਈ ਵਾਰ ਕਹਿ ਦਿੰਦੇ ਨਾ, ਨਹੀਂ ਜੀ ਮੈਂ ਨਾ ਹੁੰਦਾ ਤੇ ਇਸ ਤਰ੍ਹਾਂ ਨਹੀਂ ਸੀ ਹੋਣਾ ਤੁਹਾਡਾ। ਪਰਮਾਤਮਾ ਸਾਰਿਆਂ ਦੀ ਪ੍ਰਤਪਾਲਣਾ ਕਰਦਾ ਪਿਆ। ਪਰ ਕਹਿੰਦੇ ਭਲਿਆ ਉਹਦੇ ਦਰ ਤੋਂ ਜੇ ਮੰਗਣਾ ਹੈ ਨਾ, ਵੇਖੋ ਆਪਾਂ ਰੋਜ਼ਾਨਾ ਹੀ ਭਾਈ ਸਾਹਿਬ ਜੀ ਅਰਦਾਸ ਦੇ ਵਿੱਚ ਇੱਕ ਬੇਨਤੀ ਰੋਜ਼ ਕਰਦੇ ਨੇ ਹਰ ਪਰਿਵਾਰ ਵਿੱਚ ਜਾ ਕੇ ਜੀ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ।
ਜੋ ਵੀ ਅਸੀਂ ਪਰਮਾਤਮਾ ਕੋਲੋਂ ਮੰਗਾਂਗੇ, ਉਹ ਸਾਰੀਆਂ ਦਾਤਾਂ ਦਿੰਦੇ ਨੇ ਜੀ। ਤੇ ਗੁਰੂ ਜੀ ਦੇ ਕੋਲੋਂ ਵੀ ਜੋ ਮੰਗਾਂਗੇ ਸਭ ਕੁਝ ਮਿਲੇਗਾ ਜੀ। ਕਦੀ ਦਰਖਤਾਂ ਨੂੰ, ਫਲਾਂ ਵਾਲਿਆਂ ਨੂੰ ਦੇਖਿਆ ਹੋਵੇ, ਕਿੰਨੇ ਮੀਂਹ ਪੈਂਦੇ ਜੀ, ਕਿੰਨੇ ਗੜੇ ਪੈਂਦੇ ਜੀ, ਕਿੰਨੀ ਗਰਮੀ ਦੀ ਰੁੱਤ, ਕਿਤੇ ਕੀ ਕਿੰਨੇ ਮੌਸਮ ਬਦਲਦੇ ਨੇ। ਤੇ ਦਰਖਤ ਨੂੰ ਕੋਈ ਕਵੇ, ਉਹ ਭਲਿਆ ਇੰਨੀ ਖੇਚਲ ਕਾਹਦੇ ਲਈ ਸਹਾਰਦਾ ਪਿਆ, ਤੂੰ ਆਪ ਫਲ ਖਾਣੇ ਨੇ? ਅੱਗੋਂ ਪਤਾ ਕੀ ਕਹਿੰਦਾ? ਕਹਿੰਦਾ ਮੈਂ ਆਪ ਤਾਂ ਨਹੀਂ ਖਾਣੇ, ਮੈਂ ਕਿਸੇ ਨੂੰ ਖਵਾਉਣੇ ਨੇ। ਵੇਖੋ, ਦਰਖਤ ਆਪ ਫਲ ਨਹੀਂ ਖਾਂਦਾ, ਉਹ ਦੂਸਰਿਆਂ ਨੂੰ ਫਲ ਦਿੰਦਾ ਆ। ਇਸੇ ਤਰ੍ਹਾਂ ਗੁਰੂ ਪਾਤਸ਼ਾਹ ਜੀ ਵੀ ਐਸੇ ਨੇ। ਇਹ ਸਾਰੀਆਂ ਦਾਤਾਂ ਕਿਹਨਾਂ ਨੂੰ ਦੇਣੀਆਂ ਨੇ? ਜਿੰਨੇ ਵੀ ਪਦਾਰਥ ਨੇ ਸਾਰੇ ਸਾਨੂੰ ਹੀ ਵਾਹਿਗੁਰੂ ਜੀ ਨੇ ਦੇਣੇ ਨੇ। ਤੇ ਗੁਰੂ ਅੰਗਦ ਦੇਵ ਜੀ ਦੀ ਸਿਫਤ ਦੇ ਵਿੱਚ ਵੀ ਭੱਟ ਸਾਹਿਬਾਨਾਂ ਨੇ ਕਹਿ ਦਿੱਤਾ, ਦਰੁਮ ਸਪੂਰ ਜਿਉ ਨਿਵੇ। ਕਹਿੰਦੇ ਜਿਸ ਤਰ੍ਹਾਂ ਫਲਾਂ ਵਾਲਾ ਦਰਖਤ ਐ ਬੜਾ ਲੱਦਿਆ ਹੋਇਆ ਹੋਵੇ ਤੇ ਐ ਜਦੋਂ ਹਵਾ ਆਉਂਦੀ ਬੜੀ ਵੇਖੋ ਖੇਚਲ ਸਹਾਰਦਾ ਜੀ। ਆਮ ਕਦੇ ਅਨਾਰ ਦਾ ਬੂਟਾ ਹੀ ਦੇਖ ਲਏ, ਕਿੱਡੀਆਂ ਕਿੱਡੀਆਂ ਕਦੇ ਡਾਹਣੀਆਂ ਹੁੰਦੀਆਂ ਜੀ, ਤੇ ਕਿੱਡਾ ਕਿੱਡਾ ਵੱਡਾ ਵੇਖੋ ਅਨਾਰ ਲੱਗੇ ਹੁੰਦੇ ਨੇ। ਦਰੁਮ ਸਪੂਰ ਜਿਉ ਨਿਵੇ, ਖਵੇ ਕਸ ਬਿਮਲ ਵਿਚਾਰੇ। ਕਹਿੰਦੇ ਭਲਿਓ ਖਵੇ ਦਾ ਭਾਵ ਖੇਚਲ ਕਾਹਦੇ ਲਈ ਸਹਾਰਦਾ ਪਿਆ, ਜਿਸ ਤਰ੍ਹਾਂ ਸਾਡੇ ਲਈ ਖੇਚਲ ਸਹਾਰਦਾ ਪਿਆ ਹੈ ਨਾ, ਗੁਰੂ ਵੀ ਸਾਡੇ ਲਈ ਹੀ ਸਾਰੀਆਂ ਖੇਚਲਾਂ ਸਹਾਰਦਾ ਪਏ ਨੇ। ਤੇ ਵੇਖੋ 10 ਜਾਮਿਆਂ ਦੇ ਵਿੱਚ ਦੇਖੀਏ ਜੀ, 10 ਜਾਮਿਆਂ ਦੇ ਵਿੱਚ ਹੀ ਗੁਰੂ ਨਾਨਕ ਪਿਤਾ ਜੀ ਨੇ ਕਿਉਂ ਵੇਖੋ ਇਹ ਉਦਾਸੀਆਂ ਤੇ ਗਏ। ਉਦਾਸੀਆਂ ਦਾ ਭਾਵ ਸੀ ਧਾਰਮਿਕ ਪ੍ਰਚਾਰਕ ਦੌਰੇ, ਜਿਹੜੀਆਂ ਉਦਾਸੀਆਂ ਗਏ। ਉਦਾਸੀਆਂ ਇਹ ਨਹੀਂ ਵੀ ਘਰ ਘਾਟ ਛੱਡ ਕੇ ਪੱਕਾ ਹੀ ਚਲੇ ਗਏ। ਉਦਾਸੀਆਂ ਦਾ ਭਾਵ ਸੀ ਧਾਰਮਿਕ ਪ੍ਰਚਾਰਕ ਦੌਰੇ ਉਹਨਾਂ ਨੇ ਜਿਹੜੇ ਕੀਤੇ। ਸਾਰਿਆਂ ਨੂੰ ਵੇਖ ਲਓ, ਜਦੋਂ ਤੁਰਨ ਲੱਗਿਆਂ ਉਹਨਾਂ ਦੇ ਧਰਮ ਸੁਪਤਨੀ ਨੇ ਕਿਹਾ ਸੀ ਨਾ, ਕਹਿੰਦੇ ਇਹ ਦੋ ਬੱਚੇ ਅੱਗੇ ਕਰਤੇ, ਕਹਿੰਦੇ ਇਹਨਾਂ ਦਾ ਕੀ ਹੋਵੇਗਾ, ਤੁਸੀਂ ਤੇ ਚੱਲੇ ਜੇ, ਕਹਿੰਦੇ ਜੇ ਮੈਂ ਧਾਰਮਿਕ ਪ੍ਰਚਾਰ ਕਰਨ ਚੱਲਿਆ, ਦੌਰਿਆਂ ਤੇ ਚੱਲਿਆ, ਪਤਾ ਹੀ ਨਹੀਂ ਕਦੋਂ ਆਉਣਾ ਹੈ, ਇਹਨਾਂ ਦੋਵਾਂ ਦਾ ਕੀ ਹਾਲ ਹੋਵੇਗਾ। ਕਿਉਂਕਿ ਬੇਬੇ ਨਾਨਕੀ ਜੀ ਨੂੰ ਜ਼ਿੰਮੇਵਾਰੀ ਦੇ ਗਏ ਸੀ ਸਾਰੀ ਵੀ ਤੁਸੀਂ ਮਗਰੋਂ ਇਸ ਪਰਿਵਾਰ ਦਾ ਵੀ ਖਿਆਲ ਰੱਖਣਾ ਹੈ। ਤੇ ਕਹਿੰਦੇ ਤੁਸੀਂ ਇਹ ਦੋਵਾਂ ਬੱਚਿਆਂ ਦੀ ਗੱਲ ਕਰਦੇ ਪਏ, ਸਾਰੇ ਜਗਤ ਦੇ ਵਿੱਚ ਮੈਨੂੰ ਜਿੰਨੇ ਪਰਮਾਤਮਾ ਦੇ ਜੀਵ ਨੇ, ਬੱਚੇ ਨੇ, ਮੈਨੂੰ ਵਿਲਕਦੇ ਨਜ਼ਰ ਆਉਂਦੇ ਪਏ ਨੇ, ਉਹਨਾਂ ਨੂੰ ਕੌਣ ਸਾਂਭੇਗਾ, ਉਹਨਾਂ ਨੂੰ ਸਹੀ ਮਾਰਗ ਦੇ ਉੱਤੇ ਕੌਣ ਪਾਵੇਗਾ? ਕਿਉਂਕਿ ਮਾਲਕ ਨਾਲੋਂ ਟੁੱਟੇ ਹੋਏ ਨੇ ਤੇ ਮਾਲਕ ਨਾਲੋਂ ਟੁੱਟ ਕੇ ਦੁਖੀ ਹੁੰਦੇ ਪਏ ਨੇ। ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ। ਜਾਂ ਇੱਥੇ ਮਨੁੱਖ ਮਨੁੱਖ ਨਾਲ ਜੁੜਿਆ ਹੋਇਆ ਸੀ, ਮਾਨੁਖ ਕੀ ਟੇਕ ਬਿਰਥੀ ਸਭ ਜਾਣ। ਦੱਸਿਆ ਦਾਤਾ ਜੀ ਨੇ ਵੀ ਨਹੀਂ ਉਹ ਭਲਿਓ, ਰੱਬ ਦੇ ਕੋਲੋਂ ਮੰਗੋ ਪਰ ਮਨੁੱਖਾਂ ਕੋਲੋਂ ਨਾ ਮੰਗਿਆ ਕਰੋ। ਅੱਜ ਕਿਵੇਂ ਕਰੋ, ਅਸੀਂ ਕਿਸੇ ਦੀ ਮਦਦ ਕਰ ਦਈਏ ਜਾਂ ਸਾਡੀ ਕੋਈ ਮਦਦ ਕਰ ਦਵੇ ਨਾ, ਉਹ ਇੱਕ ਨਾ ਇੱਕ ਦਿਨ ਜਦੋਂ ਕਿ ਜੇ ਕਿਤੇ ਤਰੱਕੀ ਕਰ ਜਾਵੇ ਨਾ, ਕਹਿੰਦੇ ਮੈਂ ਇਹਦੀ ਮਦਦ ਨਾ ਕਰਦਾ ਜੀ ਇੱਥੋਂ ਤੱਕ ਨਹੀਂ ਸੀ ਪਹੁੰਚਣਾ। ਮਨੁੱਖ ਫੇਰ ਜਤਾ ਦਿੰਦਾ ਮੈਂ ਇਹਦੀ ਮਦਦ ਕੀਤੀ, ਪਰ ਪਰਮਾਤਮਾ ਕਿਤੇ ਨਹੀਂ ਜਤਾਉਂਦਾ ਜੀ ਮੈਂ ਜੀਵਨ ਨੂੰ ਪਾਲਦਾ ਪਿਆ।
ਫੱਗਣ ਮਹੀਨਾ ਜਦੋਂ ਆਉਂਦਾ ਨਾ, ਫੱਗਣ ਮਹੀਨੇ 'ਚ ਅਖੀਰ ਦੇ ਵਿੱਚ ਗੁਰੂ ਅਰਜਨ ਦੇਵ ਪਿਤਾ ਜੀ ਪਤਾ ਕੀ ਕਹਿੰਦੇ ਨੇ? ਫਲਗੁਣ ਨਿਤ ਸਲਾਹੀਏ, ਜਿਸ ਨੂੰ ਤਿਲ ਨਾ ਤਮਾਏ। ਤਮਾ ਦਾ ਭਾਵ ਹੁੰਦਾ ਲਾਲਚ, ਤਮਾਏ। ਕਹਿੰਦੇ ਪਰਮਾਤਮਾ ਨੂੰ ਇੱਕ ਤਿਲ ਜਿੰਨਾ ਲਾਲਚ ਨਹੀਂ ਜੇ ਭਲਿਓ, ਵੀ ਮੇਰੀ ਕੋਈ ਵਡਿਆਈਆਂ ਗਾਵੇ, ਮੇਰੀਆਂ ਕੋਈ ਸਿਫਤਾਂ ਗਾਵੇ। ਜਿਸ ਤਰ੍ਹਾਂ ਮਾਤਾ ਪਿਤਾ ਕਦੀ ਵੇਖੋ ਬੱਚਿਆਂ ਨੂੰ ਕਹਿੰਦੇ ਨੇ, ਬਾਹਰ ਜਾ ਕੇ ਸਾਡੀਆਂ ਸਿਫਤਾਂ ਕਰਿਆ ਕਰ? ਜਿਸ ਤਰ੍ਹਾਂ ਮਾਤਾ ਪਿਤਾ ਨਹੀਂ ਨਾ ਕਹਿੰਦੇ, ਉਹ ਆਪਣਾ ਫਰਜ਼ ਜਾਣਦੇ ਨੇ ਵੀ ਨਹੀਂ, ਮੇਰਾ ਫਰਜ਼ ਹੈ ਮੈਂ ਬੱਚਿਆਂ ਦੀ ਚੰਗੀ ਪਰਵਰਿਸ਼ ਕਰਨੀ ਹੈ, ਮੇਰੇ ਜੋ ਫਰਜ਼ ਨੇ ਮੈਂ ਪੂਰੇ ਕਰਨੇ ਨੇ। ਕਦੀ ਮਾਤਾ ਪਿਤਾ ਇਸ ਤਰ੍ਹਾਂ ਨਹੀਂ ਨਾ ਕਹਿੰਦੇ ਮੇਰੀ ਬਾਹਰ ਜਾ ਕੇ ਸਿਫਤਾਂ ਕਰ। ਪਰਮਾਤਮਾ ਵੀ ਕਹਿੰਦੇ ਭਲਿਆ ਮੈਨੂੰ ਕੋਈ ਲਾਲਚ ਨਹੀਂ, ਮੇਰਾ ਨਾਮ ਜਪ, ਪਰ ਭਲਾ ਤੇਰਾ ਇਹਦੇ ਵਿੱਚ ਹੀ ਹੈ। ਜਿਸ ਤਰ੍ਹਾਂ ਵੇਖੋ ਜਿਹੜਾ ਬੱਚਾ ਮਾਤਾ ਪਿਤਾ ਦੇ ਵੇਖੋ ਐ ਵਡਿਆਈ ਕਰਦਾ ਰਵੇ, ਉਹਨਾਂ ਦੀ ਆਗਿਆ 'ਚ ਚੱਲੇ, ਤੇ ਬਿਲਕੁਲ ਮਾਤਾ ਪਿਤਾ ਦਿਲ ਕਰਦੇ ਨੇ ਮੈਂ ਸਭ ਕੁਝ ਇਸ ਬੱਚੇ ਆਪਣੇ ਤੋਂ ਨਿਛਾਵਰ ਕਰ ਦੇਵਾਂ। ਪਰਮਾਤਮਾ ਵੀ ਇਸੇ ਤਰ੍ਹਾਂ ਜਦੋਂ ਉਹਦੀਆਂ ਵਡਿਆਈਆਂ ਗਾਉਣ ਲੱਗ ਪੈਂਦਾ, ਆਪਣੀਆਂ ਛੱਡ ਕੇ ਉੱਪਰ ਉੱਠ ਜਾਂਦਾ ਹੈ, ਵਿਸ਼ੇ ਵਿਕਾਰਾਂ ਔਗਣਾਂ ਵਾਲੇ ਜੀਵਨ ਤੋਂ ਉੱਪਰ ਉੱਠ ਕੇ ਜਦੋਂ ਉਹਦੀਆਂ ਵਡਿਆਈਆਂ ਗਾਉਂਦਾ, ਫਿਰ ਪਰਮਾਤਮਾ ਵੀ ਸਾਰੀਆਂ ਹੀ ਦਾਤਾਂ ਆਪਣੇ ਸੇਵਕਾਂ ਨੂੰ ਦੇ ਦਿੰਦੇ ਨੇ। ਬਿਲਕੁਲ ਜਿਸ ਤਰ੍ਹਾਂ ਭਗਤ ਧੰਨਾ ਜੀ ਕਹਿੰਦੇ ਮੈਂ ਮੰਗਣਾ ਹੈ ਵਾਹਿਗੁਰੂ, ਲੋੜ ਹੈ ਮੈਨੂੰ, ਹੈ ਵੀ ਤੇਰੇ ਦਰ ਦਾ ਮੰਗਤਾ ਹੀ ਤੇ ਮੰਗਣਾ ਵੀ ਤੇਰੇ ਕੋਲੋਂ ਹੈ। ਗੋਪਾਲ ਤੇਰਾ ਆਰਤਾ, ਨਾਲ ਹੀ ਕਹਤਾ ਇਹ ਨਹੀਂ ਵੀ ਮੰਗਦੇ ਹੀ ਰਹਿਣਾ ਹੈ, ਉਹਦੀ ਭਗਤੀ ਵੀ ਕਰਿਓ। ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ। ਵੇਖੋ ਜਿਹੜੀ ਚੀਜ਼ ਨਹੀਂ ਮੰਗ ਲਈਏ, ਦਾਲ, ਮੈਨੂੰ ਦਾਲ ਨਹੀਂ ਹੈਗੀ ਮੇਰੇ ਕੋਲ। ਖਿਮਾ ਕਰਿਓ, ਆਪਾਂ ਸਾਰੇ ਪਿਛੋਕੜ ਆਪਣੇ ਪਿੱਛੇ ਸਾਡੇ ਬਜ਼ੁਰਗ ਜਾਂ ਸਾਡੇ ਦਾਦੇ ਜਾਂ ਸਾਡੇ ਪਿਤਾ ਹੋਣੀ ਕਿੰਨੇ ਕੁ ਕਿਤੇ ਇੱਥੇ ਇੰਨੇ ਪਦਾਰਥ ਸੀ ਜੀ, ਮਸਾਂ ਹੀ ਘਰਾਂ ਦੇ ਗੁਜ਼ਾਰੇ ਚੱਲਦੇ ਸੀ। ਇਹ ਤੇ ਹੌਲੀ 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 ਵੇਖੋ ਜਿਹੜਾ ਆ ਕਿਤੇ ਹੁਣ ਸਾਰੇ ਸੁੱਖ ਸਹੂਲਤਾਂ ਮਿਲਣ ਲੱਗੇ ਨੇ। ਪੁਰਾਤਨ ਸਮੇਂ ਕਿੱਥੇ ਸੀ, ਨਾ ਕੋਈ ਪੱਖਿਆਂ ਦੀਆਂ ਸਹੂਲਤਾਂ, ਨਾ ਕੋਈ ਇਨਵਰਟਰ ਵਗੈਰਾ ਦੀਆਂ। ਉਸ ਤਰ੍ਹਾਂ ਹੀ ਬੱਤੀ ਆ ਗਈ ਤੇ ਕਿਤੇ ਬੈਠੇ ਰਹਿਣਾ, ਨਹੀਂ ਤੇ ਨਹੀਂ ਜੀ, ਦਰਖਤਾਂ ਦੇ ਥੱਲੇ ਹੀ। ਹੁਣ ਤੇ ਖਿਮਾ ਕਰੋ ਜਿੰਨੀਆਂ ਸੁੱਖ ਸਹੂਲਤਾਂ ਨੇ ਓਨਾ ਜ਼ਿਆਦਾ ਜੁੜਨਾ ਚਾਹੀਦਾ ਸੀ ਜੀਵ, ਓਨਾ ਹੀ ਟੁੱਟਿਆ ਪਿਆ ਜੀ ਰੱਬ ਨਾਲੋਂ। ਕਹਿੰਦੇ ਵਾਹਿਗੁਰੂ ਜੀ ਦਾਲ ਸੀਧਾ, ਮੇਰੇ ਕੋਲ ਆਟਾ ਵੀ ਨਹੀਂ ਹੈਗਾ ਜੀ। ਦਾਲ ਸੀਧਾ ਮੰਗੋ ਘੀਓ, ਮੈਨੂੰ ਘਿਓ ਵੀ ਦਿਓ ਜੀ, ਉਹ ਵੀ ਨਹੀਂ ਹੈਗਾ। ਹਮਰਾ ਖੁਸ਼ੀ ਕਰੇ ਨਿਤ ਜੀਓ, ਕਿਉਂਕਿ ਜਦੋਂ ਢਿੱਡ ਵਿੱਚ ਪ੍ਰਸ਼ਾਦਾ ਜਾਵੇਗਾ ਫੇਰ ਹੀ ਤੇ ਇਹ ਖੁਸ਼ੀ ਹੋ ਕੇ, ਖੁਸ਼ ਹੋ ਕੇ ਇਹ ਮਨ ਤੁਹਾਡਾ ਜਿਹੜਾ ਨਾਮ ਜਪੇਗਾ ਨਾ। ਹਮਰਾ ਖੁਸ਼ੀ ਕਰੇ ਨਿਤ ਜੀਓ। ਪਨੀਆ, ਮੇਰੇ ਕੋਲ ਜੁੱਤੀ ਵੀ ਨਹੀਂ ਹੈਗੀ ਵਾਹਿਗੁਰੂ ਜੀ, ਮੈਨੂੰ ਉਹ ਵੀ ਦਿਓ। ਦੇਖੋ ਜਿਸ ਤਰ੍ਹਾਂ ਬੱਚਾ ਨਹੀਂ ਮੰਗਦਾ ਆਪਣੇ ਪਿਤਾ ਕੋਲ, ਮੇਰੇ ਕੋਲ ਜੁੱਤੀ ਨਹੀਂ ਹੈਗੀ, ਮੇਰੇ ਕੋਲ ਕੱਪੜੇ ਨਹੀਂ ਹੈਗੇ, ਤੇ ਵੇਖੋ ਜਿਸ ਤਰ੍ਹਾਂ ਪਿਤਾ ਦੇਈ ਜਾਂਦਾ ਨਾ, ਕਹਿੰਦੇ ਇਸੇ ਤਰ੍ਹਾਂ ਬਾਰਿਕ ਮਾਂਗੀ ਹਉ ਸਭ ਕੁਛ ਮੰਗਾ। ਕਹਿੰਦੇ ਨਹੀਂ, ਜਿਹੜੀ ਚੀਜ਼ ਹੈਗੀ ਪਰਮਾਤਮਾ ਕੋਲੋਂ ਮੰਗ, ਦਵੇਗਾ ਤੈਨੂੰ ਉਹ।
ਪਨੀਆ ਛਾਦਨ ਨੀਕਾ, ਛਾਦਨ ਮੇਰੇ ਕੋਲ ਕੱਪੜੇ ਵੀ ਨਹੀਂ ਹੈਗੇ ਜੀ, ਨੀਕਾ ਮੈਨੂੰ ਸੋਹਣੇ ਚਾਹੀਦੇ ਨੇ। ਪਨੀਆ ਛਾਦਨ ਨੀਕਾ, ਅਨਾਜ ਮੰਗੋ ਸਤ ਸੀਕਾ। ਅਨਾਜ ਪਤਾ ਮੈਂ ਕਿਹੜਾ ਮੰਗਦਾ ਹਾਂ? ਮੈਂ ਠੂਠਾ ਫੜ ਕੇ ਮੰਗਣਾ ਨਹੀਂ ਘਰਾਂ ਘਰਾਂ ਚੋਂ, ਮੈਂ 7 ਵਾਰ ਜਿਹੜੀ ਜ਼ਮੀਨ ਨੂੰ ਵਾਹਿਆ ਜਾਂਦਾ ਆ, ਕਦੀ ਪਹਿਲਾਂ ਵਾਹਿਆ ਜਾਂਦਾ ਹੈ, ਫਿਰ ਬੀਜ ਪਾ ਕੇ ਵਾਹਿਆ ਜਾਂਦਾ ਹੈ, ਫਿਰ ਉੱਤੇ ਵਾਹਿਆ ਜਾਂਦਾ ਹੈ, ਫਿਰ ਸੁਹਾਗਾ ਜਦੋਂ ਇਹ 7 ਕੁ ਵਾਰ ਜ਼ਮੀਨ ਵਗ ਜਾਂਦੀ। ਕਹਿੰਦੇ ਮੈਂ ਮਿਹਨਤ ਵਾਲੀ ਜ਼ਮੀਨ ਦੇ ਵਿੱਚੋਂ ਮੈਂ ਅਨਾਜ ਚਾਹੁੰਦਾ ਹਾਂ। ਅਨਾਜ ਮੰਗੋ ਸਤ ਸੀਕਾ, ਗਊ ਭੈਂਸ ਮੰਗੋ ਲਾਵੇਰੀ। ਕਹਿੰਦੇ ਮੈਨੂੰ ਗਾਂ ਵੀ ਚਾਹੀਦੀ ਹੈ ਤੇ ਮੱਝ ਵੀ ਚਾਹੀਦੀ, ਚਾਹੀਦੀ ਵੀ ਲਵੇਰੀ ਹੈ, ਵੀ ਦੁੱਧ ਦਿੰਦੀ ਹੋਈ ਹੋਵੇ। ਗੁਰੂ ਅਰਜਨ ਦੇਵ ਪਿਤਾ ਜੀ ਦੇ ਬਚਨ ਆਉਂਦੇ ਨੇ, ਕਹਿੰਦੇ ਭਲਿਓ ਧੇਨ ਦੁਧੇ ਤੇ ਬਾਹਰੀ ਕਿਤੇ ਨਾ ਆਵੇ ਕਾਮ। ਵੇਖੋ ਕਹਿੰਦੇ ਜਿਹੜੀ ਗਾਂ ਦੁੱਧ ਨਾ ਦਿੰਦੀ ਉਹ ਕਿਸੇ ਕੰਮ ਦੀ ਨਹੀਂ। ਵੇਖੋ ਕਿੰਨੀਆਂ ਤੁਰੀਆਂ ਫਿਰਦੀਆਂ ਜੀ ਸੜਕਾਂ ਤੇ। ਕਹਿੰਦੇ ਇਸੇ ਤਰ੍ਹਾਂ ਹੀ ਮੈਂ ਵੀ ਮੰਗਦਾ ਹਾਂ ਵਾਹਿਗੁਰੂ ਜੀ ਤੁਹਾਡੇ ਕੋਲੋਂ, ਕਿਉਂਕਿ ਮੈਨੂੰ ਵੀ ਇਹਨਾਂ ਚੀਜ਼ਾਂ ਦੀ ਲੋੜ ਹੈ, ਮੈਂ ਵੀ ਗ੍ਰਸਤੀ ਹਾਂ, ਮੇਰਾ ਵੀ ਪਰਿਵਾਰ ਹੈ ਜੀ। ਗਊ ਭੈਂਸ ਮੰਗੋ ਲਾਵੇਰੀ, ਇੱਕ ਤਾਜਨ ਤੁਰੀ ਚੰਗੇਰੀ। ਇੱਕ ਮੈਨੂੰ ਘੋੜੀ ਵੀ ਚਾਹੀਦੀ ਹੈ, ਤਾਜਨ ਤੁਰੀ ਵੀ ਬਹੁਤ ਸੋਹਣੀ ਘੋੜੀ ਵੀ ਚਾਹੀਦੀ। ਅੱਜ ਆਪਾਂ ਕਹਿ ਦੇਣਾ ਜੀ ਪਰਮਾਤਮਾ ਕਿਰਪਾ ਕਰੇ ਜੀ ਮੇਰੇ ਕੋਲ ਮੋਟਰਸਾਈਕਲ ਕਾਰ ਵੀ ਹੋਵੇ ਜੀ। ਇੱਕ ਤਾਜਨ ਤੁਰੀ ਚੰਗੇਰੀ, ਘਰ ਕੀ ਗੀਹਨ ਚੰਗੀ। ਗੀਹਨ ਦਾ ਭਾਵ ਹੈ ਮੈਨੂੰ ਜੀਵਨ ਸਾਥੀ ਵੀ ਚੰਗਾ ਦਈਂ ਤਾਂ ਜੋ ਜੀਵਨ ਵਧੀਆ ਸਾਡਾ ਲੰਘ ਜਾਵੇ। ਜੀਵਨ ਸਾਥੀ ਵੀ ਵਧੀਆ ਦਈਂ। ਘਰ ਕੀ ਗੀਹਨ ਚੰਗੀ, ਜਨ ਧੰਨਾ ਲੇਵੈ ਮੰਗੀ। ਮੈਂ ਮਾਲਕ ਜੀ ਤੁਹਾਡੇ ਕੋਲੋਂ ਇਹੋ ਹੀ ਮੰਗਦਾ ਹੈ, ਮੈਨੂੰ ਮੇਰਾ ਜੀਵਨ ਸਾਥੀ ਜਿਹੜਾ ਹੈ ਨਾ, ਮੇਰੀ ਪਤਨੀ ਜਿਹੜੀ ਹੈ ਉਹ ਵੀ ਚੰਗੀ ਦਿਓ, ਤਾਂ ਜੋ ਉਹ ਵੀ ਪਰਮਾਤਮਾ ਨਾਲ ਜੁੜੀ ਹੋਈ ਹੋਵੇ ਤੇ ਮੈਂ ਵੀ ਜੁੜਿਆ ਹੋਵਾਂ, ਉਹਦੇ ਅੰਦਰ ਵੀ ਗੁਣ ਹੋਵਣ ਤੇ ਮੇਰੇ ਅੰਦਰ ਵੀ ਗੁਣ ਹੋਵਣ। ਕਿਉਂਕਿ ਜੀਵਨ ਦਾ ਸਫ਼ਰ ਜਿਹੜਾ ਸਾਡਾ ਹੈ ਨਾ ਜੀ ਗ੍ਰਹਿਸਤ ਵਾਲਾ, ਇਹ ਤਦੋਂ ਹੀ ਵਧੀਆ ਲੰਘ ਸਕਦਾ ਹੈ ਜੇ ਦੋਵੇਂ ਜਾਣਿਆਂ ਦੇ ਵਿਚਾਰ ਰਲਦੇ ਹੋਵਣ। ਇਹ ਤੇ ਦੋ ਪਹੀਆਂ ਵਾਲੀ ਗੱਡੀ ਹੈ ਜੀ ਸਾਡੀ ਜ਼ਿੰਦਗੀ ਦੇ ਸਫ਼ਰ ਦੀ, ਪਤੀ ਤੇ ਪਤਨੀ ਦੀ। ਤੇ ਇਸੇ ਤਰ੍ਹਾਂ ਭਗਤ ਧੰਨਾ ਜੀ ਵੀ ਅਖੀਰ ਵਿੱਚ ਇਹੋ ਹੀ ਕਹਿੰਦੇ ਨੇ, ਮਾਲਕ ਜੀ ਮੈਨੂੰ ਮੇਰਾ ਗ੍ਰਹਿਸਤੀ ਜੀਵਨ ਸਾਥੀ ਵੀ ਚੰਗਾ ਦਿਓ ਜੇ, ਚੰਗਾ ਦਿਓ। ਗੁਰੂ ਅਮਰਦਾਸ ਪਿਤਾ ਜੀ ਵੀ ਇੱਕ ਗੱਲ ਕਰਦੇ ਨੇ, ਇੱਕ ਗੱਲ ਕਹਿ ਕੇ ਸਮਾਪਤੀ ਵਾਲੇ ਪਾਸੇ ਆਵਾਂਗੇ ਜੀ। ਕਹਿੰਦੇ ਧੰਨ ਪਿਰ ਇਹ ਨਾ ਆਖੀਅਨ ਬਹਿਨ ਇਕੱਠੇ ਹੋਏ। ਧੰਨ ਦਾ ਭਾਵ ਹੁੰਦਾ ਹੈ ਇਸਤਰੀ, ਪਿਰ ਦਾ ਮਤਲਬ ਹੈ ਪਤੀ। ਕਹਿੰਦੇ ਪਤੀ ਪਤਨੀ ਇਹ ਨਹੀਂ ਵੀ ਦੋਵੇਂ ਇਕੱਠੇ ਬੈਠੇ ਨੇ ਤੇ ਪਤੀ ਪਤਨੀ ਨੇ। ਏਕ ਜੋਤ ਦੇ ਮੂਰਤੀ ਧੰਨ ਪਿਰ ਕਹੀਏ ਸੋਏ। ਕਹਿੰਦੇ ਦੋਵੇਂ ਇੱਕ ਜੋਤ ਹੋ ਜਾਵਣ, ਭਾਵ ਕੋਈ ਫਰਕ ਹੀ ਨਾ ਰਵੇ। ਆਮ ਕੋਈ ਇਹ ਘਰਾਂ ਦੇ ਅੰਦਰ ਇਹੋ ਜਿਹੇ ਹੁੰਦੇ ਨੇ ਨਾ, ਉਹ ਕਹਿੰਦੇ ਜੀ ਭਾਵੇਂ ਉਹ ਬੰਦੇ ਨੂੰ ਮਿਲ ਲਿਓ ਤੇ ਭਾਵੇਂ ਉਹਨਾਂ ਦੀ ਜਨਾਨੀ ਨੂੰ ਮਿਲ ਲਿਓ, ਦੋਵਾਂ ਦੀਆਂ ਗੱਲਾਂ ਇੱਕੋ ਜਿਹੇ ਜੀ, ਦੋਵਾਂ ਦੇ ਸੁਭਾਅ ਇੱਕੋ ਜਿਹੇ, ਦੋਵੇਂ ਇੱਕ ਦੂਜੇ ਤੋਂ ਵੱਧ ਜੇ ਜੀ। ਕਹਿੰਦੇ ਇਸ ਤਰ੍ਹਾਂ ਦੇ ਪਤੀ ਪਤਨੀ ਚਾਹੀਦੇ ਨੇ ਆਪਸ ਦੇ ਵਿੱਚ ਉਹਨਾਂ ਦੀ ਇੰਨੀ ਬਣ ਆਵੇ, ਕਿਉਂਕਿ ਘਰਾਂ ਦੇ ਅੰਦਰ ਸੁੱਖ ਤਦ ਹੀ ਆ ਸਕਦੇ ਨੇ ਜੇ ਦੋਵਾਂ ਦੇ ਵਿਚਾਰ ਰਲਦੇ ਹੋਵਣ। ਤੇ ਕੱਲ੍ਹ ਵੀ ਵਿਚਾਰਾਂ ਹੋਈਆਂ ਸੀ ਵੀ ਬਿਲਕੁਲ ਆਪਣੇ ਅੰਦਰ ਗੁਣਾਂ ਨੂੰ ਧਾਰਨ ਕਰੀਏ। ਜਿੰਨੇ ਸਾਡੇ ਅੰਦਰ ਗੁਣ ਹੋਵਣਗੇ ਓਨੇ ਸੁਖੀ ਹੋਵਾਂਗੇ। ਜਿੰਨਾ ਸਾਡੇ ਕੋਲ ਜ਼ਿਆਦਾ ਪੈਸਾ ਹੋਵੇਗਾ ਨਾ, ਓਨੇ ਵੇਖੋ ਜਿਸ ਤਰ੍ਹਾਂ ਹੀ ਸੁੱਖ ਸਹੂਲਤਾਂ ਵੱਧ ਮਾਣ ਸਕਦੇ ਹਾਂ। ਇਸੇ ਤਰ੍ਹਾਂ ਹੀ ਜਿੰਨੇ ਵੇਖੋ ਜਿਹਦੇ ਕੋਲ ਪੈਸਾ ਘੱਟ ਹੋਵੇ ਓਨੀਆਂ ਉਹਨੂੰ ਤੰਗੀਆਂ ਤੁਰਸੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸੇ ਤਰ੍ਹਾਂ ਜਿੰਨੇ ਮਨੁੱਖ ਦੇ ਅੰਦਰ ਔਗਣ ਹੋਵਣਗੇ ਓਨਾ ਹੀ ਉਹਨੂੰ ਦੁਖੀ ਹੋਣਾ ਪਵੇਗਾ। ਜਿੰਨੇ ਉਹਦੇ ਅੰਦਰ ਗੁਣ ਹੋਵਣਗੇ ਓਨਾ ਉਹ ਸੁਖੀ ਹੋਵੇਗਾ, ਪਰ ਹੋਵੇਗਾ ਤਦ ਹੀ ਜੇ ਉਹਦੇ ਅੰਦਰ ਗੁਣ ਹੋਵਣਗੇ। ਤੇ ਤਦੇ ਹੀ ਨਾਲ ਨਾਲ ਵੇਖੋ ਭਗਤ ਸਾਹਿਬ ਜੀ ਨੇ ਕਹਿਤਾ, ਕਹਿੰਦੇ ਭਲਿਓ ਮੰਗਿਓ ਜ਼ਰੂਰ, ਪਰ ਉਹਦੀ ਭਗਤੀ ਕਰਕੇ ਮੰਗਿਓ, ਫਿਰ ਪਰਮਾਤਮਾ ਨੇ ਦੇਣਾ ਜੇ। ਇਹ ਨਾ ਹੋਵੇ ਭਗਤੀ ਵੀ ਨਾ ਕਰੀਏ ਤੇ ਉਤਰਾ ਮੰਗੀ ਜਾਈਏ, ਸੇਵਾ ਥੋਰੀ ਮੰਗਣ ਬਹੁਤਾ। ਅੱਜ ਪਹਿਲੇ ਦਿਨ ਹੀ ਆਇਆ ਹੋਵੇ ਤੇ ਕਵੇ ਜੀ ਮੈਨੂੰ ਪੁੱਤਰ ਦੀ ਦਾਤ ਦੇ ਦਿਓ ਜੀ, ਮੈਨੂੰ ਨੌਕਰੀ ਲੱਗ ਜਾਵੇ ਜੀ। ਕਹਿੰਦੇ ਨਹੀਂ ਭਲਿਆ, ਸੇਵਾ ਕਰ ਤੇ ਸਹੀ, ਸਭ ਕੁਝ ਇਸੇ ਦਰ ਤੋਂ ਮਿਲੇਗਾ ਤੈਨੂੰ। ਫਿਰ ਜੋ ਮੰਗਾਂਗੇ ਜੀ ਉਹ ਮਿਲੇਗਾ ਜੀ, ਪਰ ਬਣੀਏ ਸਹੀ ਪਹਿਲਾਂ ਉਸ ਪਰਮਾਤਮਾ ਦੇ। ਮਾਤਾ ਪਿਤਾ ਵੀ ਕਹਿੰਦੇ, ਕਹਿੰਦੇ ਭਲਿਆ ਕੋਈ ਕੰਮ ਕਾਰ ਤੇ ਕਰ, ਆਗਿਆ 'ਚ ਚੱਲ ਤੇ ਸਹੀ, ਸਭ ਕੁਝ ਤੇਰੇ ਲਈ ਹੈ, ਹੋਰ ਕਿਹਦੇ ਲਈ ਹੈ। ਇਸੇ ਤਰ੍ਹਾਂ ਮਾਲਕ ਵੀ ਕਹਿੰਦੇ ਨੇ ਮੈਂ ਹੁਕਮ ਰਜਾ ਦੇ ਵਿੱਚ ਤੁਰ ਤੇ ਸਹੀ ਤੂੰ, ਕਹਿੰਦੇ ਸਭ ਕੁਝ ਤੇਰੇ ਲਈ ਹੈ, ਸਾਰੀਆਂ ਦਾਤਾਂ ਤੁਹਾਨੂੰ ਹੀ ਦੇਣੀਆਂ ਮੈਂ। ਸੋ ਕੋਟਾਨ ਕੋਟ ਸ਼ੁਕਰ ਧੰਨਵਾਦ ਜੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ। ਹੋਰ ਵੀ ਜਿਸ ਭਾਵਨਾ ਦੇ ਨਾਲ ਪਰਿਵਾਰ ਨੇ ਗੁਰੂ ਗ੍ਰੰਥ ਸਾਹਿਬ ਦੇ ਦਰ ਘਰ ਦਾ ਓਟ ਆਸਰਾ ਲਿਆ ਜੀ, ਮਾਲਕ ਕਿਰਪਾ ਕਰਨ, ਉਹਨਾਂ ਦੀਆਂ ਸ਼ੁਭ ਮਨੋਭਾਵਨਾਵਾਂ ਪੂਰਨ ਕਰਨ ਜੀ। ਸਾਰੀਆਂ ਹੀ ਸੰਗਤਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੇ ਲਈ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।